ਆ ਜਾਣਕਾਰੀ ਤੁਹਾਨੂੰ ਦੇਣ ਲੱਗਿਆ ਇਸ ਵੇਲੇ ਸਬਜੀ ਮੰਡੀ ਦੀ ਗੱਲਬਾਤ ਕਰਦੇ ਆ ਪਰਾਜੀ ਕਿੰਨੇ ਸਮੇਂ ਤੋਂ ਕਦੋਂ ਸੇ ਯਹਾਂ ਪੇ ਲੱਗੇ ਹੋਏ ਜੋ ਰੇੜੀ ਲਗਾਤੀ ਹੋ ਯਹਾਂ ਪ ਹੋ ਗਿਆ 3-4 ਸਾਲ ਹੋ ਗਿਆ 4 ਸਾਲ ਹੋ ਗਿਆ ਹਾਂ 4 ਸਾਲ ਹੁਣ ਅਗਲੇ ਨੂੰ ਪੁੱਛਦੇ ਆ ਕਿੰਨੇ ਸਾਲ ਤੋਂ ਕਿੰਨੇ ਸਾਲ ਤੋਂ ਰੇੜੀਆਂ ਹੈਲੋ ਕਿਤਨੇ ਸਾਲ ਹੋ ਗਏ ਯਹਾਂ ਰੇੜੀ ਫੜੀ ਲੱਗਤੀ ਹੋਏ ਮੈਂ ਨਵਾਂ ਬੰਦਾ ਹਾਂ ਸਰ ਹਾਂ ਨਵਾਂ ਬੰਦਾ ਯਹਾਂ ਕੱਢੀ ਆ ਭਈਆ ਹੋ ਗਿਆ 4 ਕਿਲੋ ਜੀ ਨਵਾਂ ਬੰਦਾ ਸਰ ਨਵਾਂ ਬੰਦਾ ਹਾਂ ਜੀ ਨਈ ਬੰਦਾ ਹਾਂ ਸਰ ਬਾਰੇ ਨਵੇਂ ਆ ਪੁਰਾਣੇ ਬੰਦੇ ਕੌਣ ਹੈ ਪੁਰਾਣੇ ਕਿੱਧਰ ਹੈ ਇਹ ਸਾਹਮਣੇ ਇਹ ਸਾਹਮਣੇ ਵਾਲੇ ਭਾਜੀ ਕਿੰਨੇ ਸਾਲ ਹੋ ਗਏ 8-9 ਸਾਲ ਲਗ ਗਏ 8-9 ਸਾਲ ਹੋ ਗਏ ਹਾਂ ਲਾ ਕੇ ਪਰਚੀ ਲਗਤੀ ਆ ਆਪਕੀ ਹਾਂਜੀ ਹਾਂਜੀ ਪਰਚੀ ਦਿੱਤੇ ਹੋ ਰੈਗੂਲਰ ਹਾਂਜੀ ਠੀਕ ਹੈ ਓਏ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਸਬਜੀ ਮੰਡੀ ਜਿਹੜੀ ਆ ਇਹ ਇਸ ਵੇਲੇ 46 ਦੇ ਵਿੱਚ ਆ ਔਰ ਲੋਕ ਪਰਿਵਾਰ ਇੱਥੇ ਸਬਜ਼ੀਆਂ ਲੈਣ ਵਾਸਤੇ ਆਉਂਦੇ ਆ ਦੱਸ ਦਈਏ ਇਹ ਸਬਜ਼ੀ ਹਰ ਕੋਈ ਕਹਿੰਦਾ ਹੈ ਕਿ ਸਾਫ਼ ਸੁਥਰੀ ਹੋਵੇ ਗੰਦਗੀ ਨਾ ਹੋਵੇ ਲੇਕਿਨ ਗੰਦਗੀ ਵਾਲੀ ਜਗ੍ਹਾ ਤੋਂ ਸਬਜ਼ੀ ਮਿਲਦੀ ਹੋਵੇ ਤਾਂ ਫਿਰ ਤੁਸੀਂ ਕੀ ਕਹੋਗੇ ਮੈਂ ਕੈਮਰਾਮੈਨ ਨੂੰ ਕਹਾਗਾ ਥੋੜਾ ਅੱਗੇ ਆ ਜਾਵੇ ਔਰ ਆ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਦਈਏ ਕਿ ਇਹ ਹਾਲਾਤ ਜਿਹੜੇ ਆ ਇਹ ਕੀ ਹੈ ਇਸ ਵੇਲੇ ਇਹ ਕਿੰਨੇ ਸਾਲ ਹੋ ਗਏ ਸੇ 8 ਸਾਲ ਹੋ ਗਿਆ 8 ਸਾਲ ਪਰਚੀ ਦਿੱਤੇ ਹੋ ਹਾਂਜੀ ਪਰਚੀ ਲੱਗ ਰਹੀ ਆ ਜੀ ਪਰਚੀ ਲੱਗ ਰਹੀ ਆ ਤਾਂ ਹੁਣ ਤੁਹਾਨੂੰ ਹਾਲਾਤ ਮੈਂ ਕੈਮਰਾਮੈਨ ਨੂੰ ਕਹਾਗਾ ਕਿ ਆ ਹਾਲਾਤ ਇਹਨਾਂ ਨੂੰ ਵਿਖਾ ਦਿਓ ਕੀ ਮੰਡੀ ਦੇ ਹਾਲਾਤ ਕੀ ਆ ਕਿ ਇਹ 46 ਸੈਕਟਰ ਦੀ ਮੰਡੀ ਆ ਔਰ ਇਸ ਚੰਡੀਗੜ੍ਹ ਦੇ ਵਿੱਚ ਅਕਸਰ ਹੀ ਸੁਣਿਆ ਸੀ ਕਿ ਬਹੁਤ ਸਫਾਈ ਰੱਖੀ ਜਾਂਦੀ ਆ ਬਹੁਤ ਵਧੀਆ ਇੰਤਜ਼ਾਮ ਨੇ ਔਰ ਜੇ ਪ੍ਰਸ਼ਾਸਨ ਜੇ ਨਗਰ ਕਾਉਂਸਲ ਇਹਨਾਂ ਤੋਂ ਪਰਚੀ ਲੈਂਦਾ ਤਾਂ ਪ੍ਰੋਪਰ ਇਹਨਾਂ ਨੂੰ ਸਾਰੇ ਇੰਤਜ਼ਾਮ ਕਰਕੇ ਦਿੰਦਾ ਤਾਂ ਹੁਣ ਇੰਤਜ਼ਾਮ ਤੁਸੀਂ ਵੇਖ ਰਹੇ ਹੋ ਔਰ ਇਹ ਇੰਤਜ਼ਾਮਾਂ ਦੇ ਵਿੱਚ ਤੁਸੀਂ ਕੀ ਵੇਖ ਰਹੇ ਹੋ ਕਿ ਇਹਨਾਂ ਇੰਤਜ਼ਾਮਾਂ ਦੇ ਵਿੱਚ ਪਾਣੀ ਖੜਾ ਚਿੱਕੜ ਖੜਾ ਜਿਸ ਦੇ ਵਿੱਚ ਮੰਡੀ ਲੱਗਦੀ ਆ ਜੇ ਤੁਸੀਂ ਪਰਚੀ ਲੈਂਦੇ ਹੋ ਤਾਂ ਫਿਰ ਤੁਸੀਂ ਇੱਥੇ ਇਹਨਾਂ ਨੂੰ ਪੱਕਾ ਕਰਕੇ ਕਿਉਂ ਨਹੀਂ ਦਿੰਦੇ ਇਸ ਨੂੰ ਪੱਕਿਆ ਜਗਾ ਕਿਉਂ ਨਹੀਂ ਕਰਨੀ ਕਿਉਂਕਿ ਇੱਥੇ ਕੀ ਹੈਗਾ ਕਿ ਇਹ ਸਾਰੇ ਲੋਕ ਗੰਦਗੀ ਦੇ ਵਿੱਚ ਹੀ ਬੈਠੇ ਨੇ ਔਰ ਲਗਾਤਾਰ ਕਈ ਵਾਰ ਇਹ ਤਸਵੀਰਾਂ ਪਹਿਲਾਂ ਵੀ ਸਾਹਮਣੇ ਆਈਆਂ ਸਾਡੇ ਤਾਂ ਹੁਣ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਈ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਅਸੀਂ ਸਿਆਲੀ ਦੀ ਮਾਰਕੀਟ ਵਿੱਚ ਆ ਔਰ ਹਾਂਜੀ ਇਹ ਪਰਚੀ ਦੇਖੋ ਇਹ 100 ਰੁਪਏ ਦੀ ਪਰਚੀ ਹੈ ਇਸ ਪਰ 200 ਕੀ ਮੋਹਰ ਲਗਾ ਕੇ ਜੀਐਸਟੀ ਲਗਾਏ ਹਨ एक सौ छत्तीस रुपए पर्ची के ले रहे हैं और पानी जे, नहीं दे रहे हैं इसको हमको शौचालय नहीं दे रहे कुछ भी नहीं पहुंच सकते टेबल दो सौ छत्तीस की है अगर चार टेबल तो लगाते हैं तो चार सौ चार सौ बहत्तर रुपए की पर्ची है एक बंदे की अगर चार टेबल लगा लेता है

लोग मंडी लगाए लगा। पैसे पर्ची शाम को आके काट लेता है दिन भर ड्यूटी करता है अलग शाम को पर्ची के पैसे काट के अपने चला जाता है में तो क्या तो तुम्हारे लगा पंचकुला में सौ रुपए की पर्ची है हर जगह सौ रुपए की सौ रुपए दी पर्ची है बेचे फिर सामान कैसे महंगा ना बेचे चार सौ बेहतर की पर्ची हो गई उसका टेबलों का किराया तीस रुपए टेबल का छाता बीस रुपए टेबल किराया अच्छा किराया अलग अलग है, है हर चीज किराया बैठ जाए तो किराया दरी है ना दरी लगी का किराया टेबल का अलग है छतरी का अलग है सारे खर्चा मिला के एक अड्डे का एक हजार रूपए बारह सौ खर्चा है समय का दिन में ग्यारह बारह बजे रात दस बजे तक पर डे पर डे बाई डे अलग अलग सेक्टर मार्केट

ਆ ਤੁਹਾਨੂੰ ਚੰਡੀਗੜ੍ਹ ਦੇ ਹਾਲਾਤ ਬਖਾ ਰਹੇ ਆਂ ਔਰ ਚੰਡੀਗੜ੍ਹ ਦੀ ਦੱਸ ਦਈਏ ਤੁਹਾਨੂੰ ਕਿ ਇਸ ਵੇਲੇ 46 ਦੀ ਮਾਰਕੀਟ ਦੇ ਵਿੱਚ ਹੁਣ 46 ਦੀ ਮਾਰਕੀਟ ਦੇ ਵਿੱਚੋਂ ਕੀ ਖੁਲਾਸੇ ਹੋ ਰਹੇ ਆ ਉਹ ਤੁਹਾਡੇ ਨਾਲ ਸਾਂਝੇ ਕਰ ਦਈਏ ਕਿ ਜੋ ਇਹ ਤਾਂ ਪਾਣੀ ਭੇਜਦੇ ਆਪਣੇ ਮਾਰਕੀਟ ਕਮੇਟੀ ਦੀ 26 ਕੀ ਮਾਰਕੀਟ ਕਮੇਟੀ ਹੈ ਇਹ ਜੋ ਮੁੰਸਨ ਪਰ ਕਾਰਪੋਰੇਸ਼ਨ ਵਾਲੇ ਜੋ ਹੈ ਇਹ ਪਾਣੀ ਨਹੀਂ ਭੇਜਦੇ ਜਗ੍ਹਾ ਵੀ ਪੱਕੀ ਨਹੀਂ ਹੈ ਇਤਨਾ ਕਿਰਾਇਆ ਲੈਣੇ ਕੇ ਬਾਅਦ ਜਿਹੜੇ ਫੁੱਟੇ ਜਿਹੜਾ ਬੁਰਾ ਹਾਲ ਹੈ ਗਰਾਊਂਡ ਮੇ ਜੋ ਮੰਡੀ ਲੱਗਦੀ ਹੈ ਇੱਕ ਕਿਸਾਨ ਕੀ ਲੱਗਦੀ ਹੈ ਉਨਕੀ 100 ਰੁਪਏ ਕੀ ਪਰਚੀ ਚਾਟੇਬਲ ਕਾ ਅਹਮ ਲੋਕ ਜੋ ਫੜੀ ਵਾਲੇ ਲਗਾਤੇ ਉਨਕੀ 236 ਰੁਪਏ ਦੀ ਪੱਤੀ ਹੈ ਜੋ ਜੋ ਕੰਮ ਕਰਨ ਵਾਲਿਆਂ ਨੂੰ ਸਹੂਲਤਾਂ ਚਾਹੀਦੀਆਂ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਇੱਕ ਆਵਾਜ਼ ਆਉਂਦੀ ਹੈ ਕਿ ਹਰ ਇੱਕ ਸ਼ਹਿਰਾਂ ਦੇ ਵਿੱਚੋਂ ਫੜੀਆਂ ਰੇੜੀਆਂ ਜੋ ਆ ਇੱਕ ਜਗ੍ਹਾ ਤੇ ਕੀਤੀਆਂ ਜਾਣ ਤਾਂ ਚੰਡੀਗੜ੍ਹ ਨੇ ਸ਼ੁਰੂਆਤ ਕੀਤੀ ਸੀ ਕਿ ਇੱਕ ਜਗ੍ਹਾ ਦੇ ਉੱਤੇ ਇਹਨਾਂ ਦੀਆਂ ਮੰਡੀਆਂ ਹੋਣਗੀਆਂ ਆ ਇਹਨਾਂ ਨੂੰ ਸਹੂਲਤਾਂ ਕਿ ਦਿੱਤੀਆਂ ਕਿ ਪਰਚੀ ਟਾਈਮ ਨਾਲ ਮਿਲਣੀ ਚਾਹੀਦੀ ਆ ਅਗਰ ਤੁਹਾਡੀ ਪਰਚੀ ਟਾਈਮ ਨਾਲ ਨਹੀਂ ਆਉਂਦੀ ਫਿਰ ਤੁਸੀਂ ਕੀ ਕਰਦੇ ਹੋ ਫਿਰ ਤੁਹਾਡੇ ਉਤੇ ਕੋਈ ਜੁਰਮਾਨਾ ਲੱਗਦਾ ਜਾਂ ਕੀ ਹੈ ਜੇ ਤੁਸੀਂ ਪੈਸੇ ਨਹੀਂ ਦਿੰਦੇ ਇੱਕ ਦਿਨ ਨਹੀਂ ਜੀ ਉਹ ਲੈ ਕੇ ਜਾਂਦੇ ਨਹੀਂ ਤੁਹਾਡੇ ਵਾਲੇ ਕੇ ਮਾਲ ਕਰਦੇ ਗਾੜੀ ਆਦੀ ਸਸ ਚੱਕਲੇ ਤੇ ਸਾਰਾ ਮਾਲ ਅਗਰ ਪਰਚੀ ਨਹੀਂ ਕਟਵਾਇਆ ਖਰਾਬ ਹੋ ਜਾਊਗਾ ਫਿਰ ਸਾਡਾ ਸਾਨੂੰ ਭਾਈ ਅਗਰ ਮਾਲ ਕੀ ਪਰਚੀ ਨਹੀਂ ਦੋਗੇ ਹਾਂ ਬੈਠੇ ਹੋ ਤਾਂ ਸ਼ਾਮ ਨੂੰ ਸਾਰਾ ਮਾਲ ਚੱਕ ਲੇਗੇ ਗਾੜੀ ਵਿੱਚ ਸਾਰਾ ਮਾਲ ਭਰ ਕੇ ਲੈ ਜਾਣ ਕਰ ਬਸ ਸੁਣਵਾ ਲੇ ਅਗਰ ਪਰਚੀ ਨਹੀਂ ਕਟਾएंगे ਤੋਂ ਤਾਂ ਬਾਤ ਚੰਡੀਗੜ੍ਹ ਦਾ ਤੁਹਾਨੂੰ ਨਮੂਨਾ ਦੱਸ ਰਿਹਾ ਔਰ ਚੰਡੀਗੜ੍ਹ ਦੇ ਹਾਲਾ ਕੀ ਕੀ ਸੁਵਿਧਾਵਾਂ ਚੰਡੀਗੜ੍ਹ ਪ੍ਰਸ਼ਾਸਨ ਚੰਡੀਗੜ੍ਹ ਮਿਊਸਪਲ ਕਾਰਪੋਰੇਸ਼ਨ ਦੱਸ ਦਈਏ ਕਿ ਨਗਰ ਕਾਉਂਸਲ ਵੱਲੋਂ ਕੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਫੜੀ ਰੇੜੀ ਜੋ ਹੈ ਕਹਿੰਦੇ ਆ ਕਿ ਗਲੀਆਂ ਵਿੱਚ ਮਾਰਕੀਟਾਂ ਦੇ ਵਿੱਚ ਅਲੱਗ ਅਲੱਗ ਨਹੀਂ ਹੋਣੀਆਂ ਚਾਹੀਦੀਆਂ ਇਹਨਾਂ ਨੂੰ ਇੱਕ ਪ੍ਰਾਪਰ ਜਗ੍ਹਾ ਦਿੱਤੀ ਜਾਵੇ ਪੰਜਾਬ ਦੇ ਬਹੁਤ ਸਾਰੇ ਸ਼ਹਿਰਾਂ ਵਿੱਚ ਮੁੱਦੇ ਚੱਲੇ ਆ ਕਿ ਫੜੀਆਂ ਰੇੜੀਆਂ ਇੱਕ ਜਗ੍ਹਾ ਕੀਤੀਆਂ ਜਾਣਗੀਆਂ ਤਾਂ ਹੁਣ ਇੱਕ ਜਗ੍ਹਾ ਦੇ ਵਿੱਚ ਤੁਹਾਨੂੰ ਪਰਚੀ ਜਿਹੜੀ ਆ ਉਹ ਜ਼ਰੂਰੀ ਆ ਕਿ ਤੁਹਾਡੀ ਪਰਚੀ ਮਿਲਣੀ ਚਾਹੀਦੀ ਆ ਜਦਕਿ ਤੁਸੀਂ ਇੱਕ ਜਗ੍ਹਾ ਦੇ ਵਿੱਚ ਕਿਸੇ ਨੂੰ ਪੂਰੀ ਸਹੂਲਤ ਨਹੀਂ ਦਿੰਦੇ ਹੁਣ ਇੱਥੇ ਦੱਸ ਦਈਏ ਕਿ ਜਿੰਨੇ ਪਰਿਵਾਰ ਆਏ ਨੇ ਕਿਸੇ ਨਾਲ ਬੱਚੇ ਆਏ ਨੇ ਜੇ ਕਿਸੇ ਨੂੰ ਵਾਸ਼ਰੂਮ ਜਾਣਾ ਪੈ ਜਾ ਤਾਂ ਇੱਥੇ ਕੋਈ ਸਹੂਦਾ ਕੋਈ ਕਿਸੇ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਵੀ ਇਹਨਾਂ ਨੂੰ ਕੋਈ ਨੁਕਸ ਪੈ ਜਾਂਦਾ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਹੈ ਤਾਂ ਇੱਥੇ ਕੁਝ ਨਹੀਂ ਇਹਨਾਂ ਵਾਸਤੇ ਵੀ ਕੋਈ ਬਾਥਰੂਮ ਨਹੀਂ ਹੈਗਾ ਕਿੰਨੀਆਂ ਰੇੜੀਆਂ ਇੱਥੇ ਤਕਰੀਬਨ ਟੋਟਲ ਜੋ ਬੰਦੇ ਟੋਟਲ ਤੋਂ ਸਰ ਕਰ ਆਪਣੇ ਹਜ਼ਾਰਾਂ ਦੇ हिसाब से ਬੰਦੇ ਕੰਮ ਕਰ ਰਹੇ ਆ ਫਰੂਟ ਸਬਜੀ ਦੀ ਸਭੀ ਜਿੰਨਾ ਵੀ ਕਲੋਨੀ ਦੇ ਬੰਦੇ ਸਬ ਮੰਡੀ ਲਗਾ ਰਹੇ ਆ ਸਾਮ ਕੋ ਵੀ ਸਾਰੀ ਫੜੀ ਲੱਗੇਗੀ ਸੁਪੇ ਸਾਮ ਲਗਾਉਣ ਵਾਲੇ ਸਬਜੀ ਵਾਲੇ ਆ ਖਲਾਸੇ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਆ ਜੋ ਕਦੀ ਅਜ ਤੱਕ ਕਿਸੇ ਨੇ ਕਰੇ ਹੋਣਗੇ ਅਸੀਂ ਹਰ ਹਫਤੇ ਦੇ ਕਰੀਬ ਇਹ ਖਲਾਸੇ ਕਰਾਂਗੇ ਔਰ ਬਿਲਕੁਲ ਕਲੀਅਰ ਦੱਸਾਂਗੇ ਕਿ ਬਾਕੀ ਮੰਡੀਆਂ ਦੇ ਕੀ ਹਾਲਾਤ ਹੈ ਪੰਜਾਬ ਦੇ ਵਿੱਚ ਵੀ ਤੁਸੀਂ ਹਾਲਾਤਾਂ ਵੇਖੇ ਹੋਣਗੇ ਕਿ ਮੰਡੀਆਂ ਦੇ ਕੀ ਆ ਤਾਂ ਇਸ ਵੇਲੇ ਤੁਹਾਨੂੰ ਚੰਡੀਗੜ੍ਹ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਚੰਡੀਗੜ੍ਹ ਦੇ ਕੀ ਹਾਲਾਤ ਹੈ ਔਰ ਚੰਡੀਗੜ੍ਹ ਦੀ ਮੰਡੀ ਦੇ ਵਿੱਚ ਬਾਥਰੂਮ ਦੀ ਸਹੂਲਤ ਜੇ ਹਜ਼ਾਰਾਂ ਦੇ ਹਿਸਾਬ ਨਾਲ ਇੱਥੇ ਵਰਕਰ ਕੰਮ ਕਰਦਾ ਰੇੜੀ ਫੜੀ ਲਗਾਉਂਦੇ ਆ ਤਾਂ ਉਹਨਾਂ ਨੂੰ ਕਿੱਥੇ ਆ ਜੇ ਪਰਵਾਰ ਇੱਥੇ ਆਉਂਦੇ ਆ ਸਬਜ਼ੀ ਲੈਣ ਵਾਸਤੇ ਤਾਂ ਉਹ ਕਿੱਥੇ ਜਾਣਗੇ ਉਹਨਾਂ ਨੂੰ ਸਹੂਲਤ ਕੀ ਆ ਤਾਂ ਫਿਰ ਤੁਹਾਡੇ ਨਾਲ ਅਸੀਂ ਪਹਿਲੀ ਗੱਲ ਫਿਰ ਸਾਂਝੀ ਕਰ ਦਈਏ ਕਿ ਜਦੋਂ ਇੱਥੇ ਹੋਰ ਪਰਿਵਾਰ ਆਉਂਦੇ ਆ ਉਹ ਇਹ ਸੋਚ ਕੇ ਆਉਂਦੇ ਆ ਕਿ ਮੰਡੀ ਦੇ ਵਿੱਚ ਸਬਜ਼ੀ ਸੁਤਰੀ ਹੁੰਦੀ ਆ ਸਾਫ਼ ਹੁੰਦੀ ਆ ਸਬਜ਼ੀ ਤਾਂ ਸਾਫ਼ ਹੋਵੇਗੀ ਲੇਕਿਨ ਗੰਦਗੀ ਤੇ ਮੱਖੀਆਂ ਜਿਹੜੀਆਂ ਉਹ ਇੱਥੇ ਜਰੂਰੀ ਮਿਲਣਗੀਆਂ ਕਿਉਂਕਿ ਇਹ ਮੰਡੀ ਜਿਹੜੀ ਆ ਇਹ ਜ਼ਿਆਦਾਤਰ ਕੱਚੀ ਜਗ੍ਹਾ ਦੇ ਵਿੱਚ ਆ ਤਾਂ ਅਸੀਂ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਕਿ ਜੇ ਤੁਸੀਂ ਇਹਨਾਂ ਤੋਂ ਪਰਚੀ ਲੈਂਦੇ ਹੋ ਤਾਂ ਇਹਨਾਂ ਨੂੰ ਕੋਸ਼ਿਸ਼ ਕਰੋ ਕਿ ਪ੍ਰੋਪਰ ਜਿਹੜੀ ਆ ਤੋਂ ਪੱਕੀ ਕਰਕੇ ਦਿੱਤੀ ਜਾਵੇ ਅਸੀਂ ਨਹੀਂ ਕਹਿੰਦੇ ਇਹਨਾਂ ਨੂੰ ਬਿਜਲੀ ਦੇ ਕਨੈਕਸ਼ਨ ਦੇ ਦਿਓ ਅਸੀਂ ਨਹੀਂ ਕਹਿੰਦੇ ਕਿ ਇਹਨਾਂ ਨੂੰ ਇਜ ਰਜਿਸਟਰੀਆਂ ਕਰਦੇ ਹੋ ਲੇਕਿਨ ਅਸੀਂ ਇਹ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਆ ਕਿ ਜਿਹੜੀ ਤੁਸੀਂ ਪਰਚੀ ਲੈਂਦੇ ਹੋ ਉਹਨਾਂ ਦੇ ਪੈਸੇ ਅਜੇ ਤੁਹਾਡੇ ਕੋਲ ਫਰਸ਼ ਪਹੁੰਚ ਜੋਗੇ ਵੀ ਨਹੀਂ ਜੁੜੇ ਤੁਹਾਡੇ ਕੋਲ ਕੋਈ ਬਾਥਰੂਮ ਬਣਾਉਣ ਜੋਗੇ ਵੀ ਨਹੀਂ ਜੁੜੇ ਕਿ ਜੋ ਤੁਸੀਂ ਆਮ ਪਬਲਿਕ ਵਾਸਤੇ ਇੱਕ ਬਾਥਰੂਮ ਵਗੈਰਾ ਦੀ ਸਹੂਲਤ ਜਿਹੜੀ ਹੈ ਇੱਥੇ ਦਿੱਤੀ ਜਾਵੇ ਇਹੋ ਜਿਹੀ ਕੋਈ ਵੀ ਸਹੂਲਤ ਇੱਥੇ ਨਹੀਂ ਮਿਲੀ ਤਾਂ ਹੁਣ ਤੁਹਾਨੂੰ ਇਹ ਸਾਂਝੀ ਕਰ ਰਿਹਾ ਤਸਵੀਰਾਂ ਅਸੀਂ 46 ਸੈਕਟਰ ਦੀਆਂ ਤਾਂ ਸਬਜ਼ੀ ਮੰਡੀ ਦੇ ਵਿੱਚ ਖੜੇ ਆ ਔਰ ਤੁਸੀਂ ਕੀ ਕਹਿਣਾ ਚਾਹੁੰਦੇ ਏ ਇਸ ਬਾਰੇ ਚੰਡੀਗੜ੍ਹ ਦੇ ਪ੍ਰਬੰਧਾ ਬਾਰੇ ਔਰ ਚੰਡੀਗੜ੍ਹ ਨਗਰ ਕੌਂਸਲ ਮਿਊਸਪਲ ਕਾਰਪੋਰੇਸ਼ਨ ਦੇ ਬਾਰੇ ਇਸ ਬਾਰੇ ਕਮੈਂਟ ਕਰਦੇ ਹੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜਰੂਰ ਕਰ ਦਿਓ ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਦੀਨਾ ਨਗਰ ਫਿਲਹਾਲ ਚੰਡੀਗੜ੍ਹ